ਚੰਡੀਗੜ੍ਹ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਦੀ ਮੌਤ ਹੋ ਗਈ ਹੈ ਅਤੇ ਉਹਨਾਂ ਦੇ ਸਾਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਇਹ ਸਾਰੇ ਜਣੇ ਆਪਣੇ ਦੋਸਤ ਦੀ ਬਰਥਡੇ ਪਾਰਟੀ ਤੇ ਜਾ ਰਹੇ ਸਨ। ਕਿਸੇ ਦੌਰਾਨ ਵਿਜ਼ੀਬਿਲਟੀ ਘੱਟ ਹੋਣ ਦੇ ਚਲਦੇ ਅਤੇ ਇਹਨਾਂ ਦੀ ਕਾਰ ਦੀ ਜਿਹੜੀ ਸਪੀਡ ਸੀ ਉਹ ਵੀ ਬਹੁਤ ਤੇਜ਼ ਸੀ, ਜਿਸ ਦੇ ਚਲਦੇ ਇਹਨਾਂ ਦੀ ਕਾਰ ਦਰਖਤ ਦੇ ਵਿੱਚ ਜਾ ਟਕਰਾਉਂਦੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਮੌਕੇ ਤੇ ਹੀ ਜਿਹੜਾ ਨੌਜਵਾਨ ਕਾਰ ਚਲਾ ਰਿਹਾ ਸੀ ਉਸ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਲੜਕੀ ਦੀ ਇਲਾਜ ਦੌਰਾਨ ਮੌਤ ਹੁੰਦੀ ਹੈ ਤੇ ਉਹਨਾਂ ਦੇ ਜਿਹੜੇ ਸਾਥੀ ਸਨ ਜੋ ਕਾਰ ਦੇ ਵਿੱਚ ਸਵਾਰ ਸਨ, ਕਿਹਾ ਜਾ ਰਿਹਾ ਕਿ ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ। ਇਹ ਸਾਰੀ ਘਟਨਾ ਬੀਤੀ ਰਾਤ ਦੀ ਹੈ। ਪਿਛਲੇ 2 ਦਿਨਾਂ ਤੋਂ ਪੰਜਾਬ ਦੇ ਵਿੱਚ ਅਤੇ ਚੰਡੀਗੜ੍ਹ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ, ਜਿਸ ਦੇ ਚਲਦੇ ਇਹ ਕਾਰ ਜਿਹੜੇ ਚਲਾ ਰਿਹਾ ਸੀ, ਵਿਜ਼ੀਬਿਲਟੀ ਘੱਟ ਹੋਣ ਦੇ ਚਲਦੇ ਉਹਨੂੰ ਅੱਗੋਂ ਤੋਂ ਜਿਹੜਾ ਅੱਗੇ ਸੀ ਦਰਖਤ ਉਹ ਨਹੀਂ ਦਿਖਿਆ ਤੇ ਕਾਰ ਦੀ ਸਪੀਡ ਵੀ ਜ਼ਿਆਦਾ ਸੀ, ਜਿਸ ਦੇ ਚਲਦੇ ਉਸਦੀ ਜਿਹੜੀ ਕਾਰ ਹੈ ਉਹ ਸਿੱਧਾ ਦਰਖਤ ਦੇ ਵਿੱਚ ਜਾ ਟਕਰਾਉਂਦੀ ਹੈ ਤੇ ਹਾਦਸੇ ਦੇ ਵਿੱਚ ਇੱਕ ਲੜਕਾ ਤੇ ਲੜਕੀ ਦੀ ਮੌਤ ਹੋ ਗਈ ਹੈ।
ਬੇਸਿਕਲੀ 8899 ਤੇ ਇਹ ਜਿਹੜੇ ਐਕਸੀਡੈਂਟ ਹੋਇਆ ਸੀ ਰਾਤ 2:15 ਤੇ, ਤੇ ਇਹਦੇ ਵਿੱਚ ਟੋਟਲ 5 ਪੈਸੇਂਜਰ ਸੀ। ਯੂਕੇ ਨੰਬਰ ਗੱਡੀ ਸੀ, UK 07 BJ 5346, Chevrolet Cruze ਸੀਗੀ ਜੀ। ਉਹਦੇ 'ਚ ਬੱਚੇ ਜਿਹੜੇ ਸੀਗੇ ਖਰੜ ਤੋਂ ਚੰਡੀਗੜ੍ਹ ਨੂੰ ਜਾ ਰਹੇ ਸੀਗੇ ਤੇ ਉਹ ਜਦ ਇਹਨਾਂ ਦੇ ਕੀ ਕਹਿੰਦੇ ਤੇਜ਼ ਰਫ਼ਤਾਰੀ ਦੇ ਵਿੱਚ ਇਹਦੇ ਕੋਲ ਗੱਡੀ ਕੰਟਰੋਲ ਨਹੀਂ ਹੋਈ ਤੇ ਜਿਹੜੀ ਉਹ ਗੱਡੀ ਜਾ ਕੇ ਦਰਖਤ 'ਚ ਵੱਜ ਗਈ ਸੀ, ਜਿਹਦੇ 'ਚ ਦੋ ਬੰਦਿਆਂ ਦੀ ਡੈਥ, ਇੱਕ ਸਕਸ਼ਮ ਹੈ, ਸਕਸ਼ਮ ਸ਼ਰਮਾ, ਰਿਦਮਾ ਸੇਠੀ ਜਿਹੜੀ ਸੀ, ਇਹਨਾਂ ਦੋਵਾਂ ਦੀ ਡੈਥ ਹੋ ਗਈ ਹੈ। ਬੇਸਿਕਲੀ ਇਹ ਸਾਰੇ ਪੰਜ ਦੇ ਪੰਜ ਬੰਦੇ ਜਿਹੜੇ ਬਾਕੀ ਸਾਥੀ ਸੀ, ਇਹ ਸਾਰੇ ਹੀ ਸਹਾਰਨਪੁਰ ਦੇ ਸੀ। ਇਹ ਬਰਥਡੇ ਮਨਾਉਣ ਜਾ ਰਹੇ ਸੀ।
ਸਰ, ਇੱਥੇ ਸਟੱਡੀ ਕਰਦੇ ਨੇ, ਕੀ ਕਰਦੇ ਸੀਗੇ ਇਹ ਜਿਹੜੇ ਸਟੂਡੈਂਟ, ਜਿਹੜੇ ਸਕਸ਼ਮ ਦੀ ਡੈਥ ਹੋਈ ਹੈ, ਰਹਿੰਦੇ ਸੀ ਇੱਥੇ, ਕੀ ਕਰਦੇ ਸੀ?
ਇਹ ਹਾਂਜੀ, ਇੱਥੇ ਉੱਦਣ ਉੱਥੇ ਖਰੜ ਤੋਂ ਚੰਡੀਗੜ੍ਹ ਨੂੰ ਆਪਣੇ ਬਰਥਡੇ ਮਨਾਉਣ ਜਾ ਰਹੇ ਸੀ, ਉੱਥੇ ਹੀ ਪੜ੍ਹਦੇ ਆ ਜੀ।
ਤੇ ਸਰ, ਹੁਣ ਤੱਕ ਦੀ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗ ਪਾਇਆ ਕਿ ਰੀਜ਼ਨ ਕੀ ਰਿਹਾ ਐਕਸੀਡੈਂਟ? ਤੇਜ਼ ਰਫ਼ਤਾਰ ਸੀ ਗੱਡੀ, ਕੀ ਸੀ ਰੀਜ਼ਨ?
ਜਦੋਂ ਵੇਖੋ ਗੱਡੀ ਤੇ ਆਟੋਮੈਟਿਕ ਤੇਜ਼ ਰਫ਼ਤਾਰ ਤੇ ਹੋਊਗੀ, ਜਿਹਦੇ ਕਰਕੇ ਉਹਨਾਂ ਕੋਲ ਬੇਕਾਬੂ ਹੋ ਕੇ ਤੇ ਗੱਡੀ ਉਹ ਵੱਜੀ ਹੈ। ਮੈਂ ਆਪ ਦੇ ਮਾਧਿਅਮ ਰਾਹੀਂ ਇਹ ਗੱਲ ਬੜੀ ਕਲੀਅਰ ਦੱਸਣਾ ਚਾਹੁੰਦਾ, ਜਿਹੜੀ ਨਵਾਂ ਯੂਥ ਹੈ, ਇਹ ਕਈ ਵਾਰ ਆਪਣੀਆਂ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਗੱਡੀ ਨੂੰ ਓਵਰ ਸਪੀਡਿੰਗ ਕਰਦੇ ਆ ਤੇ ਇਹ ਇੱਕ ਆਮ ਤੌਰ ਤੇ ਸਾਡਾ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਲਿਖਿਆ ਹੁੰਦਾ ਹੈ, "ਸਪੀਡ ਥ੍ਰਿਲਸ ਬਟ ਕਿਲਸ", ਤੇਜ਼ ਰਫ਼ਤਾਰੀ ਐਕਸੀਡੈਂਟ ਦੀ ਤਿਆਰੀ। ਸੋ ਇਹ ਇਸ ਚੀਜ਼ ਤੋਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਆਪਣੇ ਆਪ ਨੂੰ ਕੰਟਰੋਲ ਕਰੋ ਤੇ ਕੋਈ ਆਪਾਂ ਲੋਕਾਂ ਨੂੰ ਖੁਸ਼ ਕਰਦੇ ਕਰਦੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਲੈਂਦੇ ਹਾਂ। ਜਿੱਦਾਂ ਜਿਹੜੀ ਰਿਦਮਾ ਸੇਠੀ ਹੈ, ਉਹ ਕੱਲੀ ਕੱਲੀ ਆਪਣੇ ਪਰਿਵਾਰ ਦੀ ਧੀ ਸੀਗੀ ਤੇ ਉਹਦੀ ਵੀ ਡੈਥ ਹੋ ਗਈ ਹੈ। ਸੋ ਇਸ ਕਰਕੇ ਮਤਲਬ ਮੈਂ ਤੁਹਾਨੂੰ ਫੇਰ ਸਾਰਿਆਂ ਨੂੰ ਕੀ ਕਹਿੰਦੇ ਅਪੀਲ ਕਰਦਾ ਵੀ ਆਪਣੀ ਉਹਦੇ ਲਿਮਟ ਦੇ ਵਿੱਚ ਹੀ ਗੱਡੀ ਚਲਾਉਣੀ ਚਾਹੀਦੀ ਹੈ ਤੇ ਰਾਤ ਬਰਾਤੇ ਨਹੀਂ ਤੁਰਨਾ ਚਾਹੀਦਾ।
ਸਰ, ਤੀਜੇ ਜਿਹੜੇ ਤਿੰਨ ਮੁੰਡੇ ਨੇ, ਉਹਨਾਂ ਦੇ ਠੀਕ ਆ ਹਾਲਤ ਜਾਂ ਗੰਭੀਰ ਆ ਨੇ? ਕਿੱਥੇ ਐਡਮਿਟ ਕਿੱਥੇ ਨੇ?
ਦੋ, ਇੱਕ ਕਲੀਅਰ ਠੀਕ ਹੈ, ਦੋ ਅੰਡਰ ਟਰੀਟਮੈਂਟ ਹੈ।
ਸਰ, ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਅਸੀਂ ਤੇ ਜਿੱਦਾਂ ਉਹਦੇ ਕੰਪਲੇਨੈਂਟ ਦੇ ਫਾਦਰ ਨੇ ਕਿਹਾ ਵੀ ਮੈਂ ਕੋਈ ਕਾਰਵਾਈ ਨਹੀਂ ਕਰਨਾ, ਅਸੀਂ 174 ਦੀ ਕਾਰਵਾਈ ਕੀਤੀ ਹੈ ਫਿਲਹਾਲ।